ਕਾਹਦੇ ਵਾਸਤੇ ਵੇਲ ਲਾਈ ਆ ਤੁਸੀਂ, ਇਹ ਦੱਸੋ ਮਾੜਾ ਜਿਹਾ ਤੁਸੀਂ।
ਇਹ ਵੇਲ ਆ ਬਾਈ ਬੋਗਨਵਿਲਾ ਵੇਲ।
ਬੋਗਨਵੇਲਾ, ਅੱਛਾ ਜੀ।
ਹਾਂ, ਬੋਗਨਵਿਲਿਆ ਵੇਲ ਹੈ। ਇਹਦੇ ਵਿੱਚ ਕੀ ਹੈਗਾ, ਇਹ ਨਾ ਕੰਡਿਆਂ ਵਾਲੀ ਜਿਹੜੀ ਹੈਗੀ ਵੇਲ ਹੈ।
ਅੱਛਾ।
ਤੇ ਇਹ ਬਹੁਤ ਵੱਡਾ ਵਰਦਾਨ ਹੈ ਚਿੜੀਆਂ ਦੇ ਵਾਸਤੇ।
ਚਿੜੀਆਂ ਲਈ।
ਹਾਂ, ਚਿੜੀਆਂ ਦੇ ਲਈ, ਕਿਉਂਕਿ ਕੀ ਆ ਬਾਈ, ਜਦੋਂ ਕੋਈ ਵੀ ਇਹ ਵੱਡੀ ਹੋ ਗਈ ਨਾ, ਜਦੋਂ ਇਹਦੀਆਂ ਜਿਹੜੀਆਂ ਸੰਘਣੀ ਇੰਨੀ ਹੋ ਜਾਊਗੀ ਬਈ, ਜਦੋਂ ਚਿੜੀਆਂ ਦਾ ਜਿਹੜਾ ਬਰੀਡਿੰਗ ਦਾ ਸਮਾਂ ਹੈ ਉਹ ਨਾ ਫਰਵਰੀ ਤੋਂ ਲੈ ਕੇ ਤੇ ਸਤੰਬਰ ਤੱਕ ਦਾ ਹੁੰਦਾ ਹੈ।
ਹਾਂਜੀ। ਹਾਂਜੀ ਹਾਂਜੀ।
ਜਦੋਂ ਉਹਨਾਂ ਨੇ ਆਪਦੀ ਬਰੀਡਿੰਗ ਕਰ ਲਈ, ਉਹਨਾਂ ਨੇ ਆਪਦੇ ਬੱਚਿਆਂ ਨੂੰ ਲੈ ਕੇ ਉੱਡ ਜਾਣਾ।
ਉੱਡ ਜਾਣਾ।
ਤੇ ਜਿਹੜਾ ਸ਼ਿਕਰਾ ਪੰਛੀ ਹੁੰਦਾ ਉਹ ਇਹਨਾਂ ਦਾ ਸ਼ਿਕਾਰ ਬਹੁਤ ਕਰਦਾ ਤੇ ਉਹਨਾਂ ਤੋਂ ਡਰਦੀਆਂ ਉਹ ਇਹਨਾਂ ਦੇ ਵਿੱਚ ਲੁਕ ਜਾਂਦੀਆਂ।
ਸ਼ਿਕਰਾ, ਬਹੁਤ। ਉਹ ਇਹ ਵੇਲ ਭਾਲਦੀਆਂ ਇਹਨਾਂ ਵਿੱਚ।
ਹਾਂ, ਇਹਨਾਂ ਦੇ ਵਿੱਚ ਲੁਕ ਜਾਂਦੀਆਂ ਤੇ ਇਹਨਾਂ ਦੇ ਵਿੱਚ ਹੀ ਰਹਿੰਦੀਆਂ ਬਾਈ। ਜਿੰਨੇ ਵੀ ਝਾੜੀਦਾਰ ਆ, ਬੇਰੀਆਂ ਵੀ ਹੋ ਜਾਂਦੀਆਂ, ਕਿੱਕਰਾਂ ਵੀ ਹੋ ਜਾਂਦੀਆਂ, ਪਰ ਆਪਣੇ ਘਰਾਂ ਦੇ ਵਿੱਚ ਅੱਜ ਕੱਲ੍ਹ ਕੋਈ ਲਾਉਂਦਾ ਨਹੀਂ। ਤਾਂ ਇਹ ਉਹਨਾਂ ਵਾਸਤੇ ਬਹੁਤ ਵੱਡਾ ਵਰਦਾਨ ਆ।
ਅੱਛਾ।
ਆਪਾਂ ਵੀ ਲਾਈ ਆ ਹੁਣ ਆਉਣ ਵਾਲੇ ਸਮੇਂ 'ਚ ਇਹ ਹੈ ਨਾ।
ਇਹ ਵੱਜਦੀ ਕਿਵੇਂ ਇਹਦੇ ਚ ਚਿੜੀ ਵੀ? ਇਹਦੇ ਚ ਇਹੋ ਜਿਹਾ ਕੀ ਆ ਵੀ?
ਇਹ 'ਚ ਕੰਡੇ ਆ ਬਈ, ਆ ਦੇਖ ਥਾਂ ਥਾਂ ਕੰਡੇ ਲੱਗੇ ਹੋਏ ਆ।
ਅੱਛਾ ਅੱਛਾ, ਆ ਵਿਖਾਈ ਮੇਰਾ ਵੀਰ।
ਜਦੋਂ ਇਹ ਸੰਘਣੀ ਹੋ ਗਈ ਤੇ ਇਹਦੇ ਵਿੱਚ ਜਦੋਂ ਚਿੜੀ ਵੜ ਗਈ ਤੇ ਕੰਡੇ ਜਦੋਂ ਲੱਗੇ ਹੋਏ, ਉਹ ਪੰਛੀ ਨੇ ਆਉਣਾ ਹੀ ਨਹੀਂਗਾ।
ਅੱਛਾ, ਜਦੋਂ
ਉਹ ਵੱਡਾ ਹੁੰਦਾ ਸਾਈਜ਼ ਦਾ, ਇਹ ਛੋਟੀ ਹੁੰਦੀ ਹੈ, ਵਿੱਚ ਲੁਕ ਜਾਂਦੀ ਹੈ।
ਪੰਛੀ ਅੱਛਾ, ਲੁਕ ਜਾਂਦੀ, ਠੀਕ।
ਹਾਂ।